ਅੱਜ ਦੀ ਇਹ ਵੀਡੀਓ ਦੇਖ ਕੇ ਤੁਹਾਨੂੰ ਪੰਜਾਬੀ ਹੋਣ ਤੇ ਬਹੁਤ ਮਾਣ ਹੋਵੇਗਾ, ਕਿਉਂਕਿ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਸਿੱਖ ਰਾਜ ਦੇ ਸਮੇਂ ਸਭ ਤੋਂ ਪਹਿਲਾਂ ਸਿੱਖ ਫੌਜ ਨੂੰ ਕਿਵੇਂ ਟ੍ਰੇਨਿੰਗ ਦਿੱਤੀ ਜਾਂਦੀ ਸੀ ਅਤੇ ਉਸ ਸਮੇਂ ਹਥਿਆਰ ਅਤੇ ਬੰਦੂਕਾਂ ਕਿੱਥੇ ਬਣਾਈਆਂ ਜਾਂਦੀਆਂ ਸੀ, ਫੌਜ ਅਤੇ ਰਸਾਲਿਆਂ ਦਾ ਪ੍ਰਬੰਧ ਕੌਣ ਦੇਖਦਾ ਸੀ, ਸਿੱਖ ਫੌਜ ਦੀ ਗਿਣਤੀ ਕਿੰਨੀ ਸੀ ਅਤੇ ਤੋਪਖਾਨਿਆਂ ਬਾਰੇ ਪੂਰੀ ਜਾਣਕਾਰੀ ਤੇ ਉਸ ਸਮੇਂ ਕਿੰਨੀਆਂ ਤੋਪਾਂ ਸਿੱਖ ਰਾਜ ਕੋਲ ਹੁੰਦੀਆਂ ਸਨ ਅਤੇ ਇਹਨਾਂ ਨੂੰ ਬਣਾਇਆ ਕਿੱਥੇ ਜਾਂਦਾ ਸੀ। ਅੱਜ ਦੀ ਵੀਡੀਓ ਵਿੱਚ ਸਿੱਖ ਰਾਜ ਦੀ ਡਿਫੈਂਸ ਬਾਰੇ ਹਰ ਇੱਕ ਛੋਟੀ ਤੋਂ ਛੋਟੀ ਗੱਲਬਾਤ ਬਾਰੇ ਪੂਰੀ ਡਿਟੇਲ 'ਚ ਜਾਣਕਾਰੀ ਸਾਂਝੀ ਕਰਾਂਗੇ। ਸੋ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਇਹਨਾਂ ਵੀਡੀਓ ਨੂੰ ਅਸੀਂ ਬੜੀ ਮਿਹਨਤ ਦੇ ਨਾਲ ਰਿਸਰਚ ਕਰਕੇ ਬਣਾਉਂਦੇ ਹਾਂ। ਸੋ ਸਮਾਂ ਨਾ ਖਰਾਬ ਕਰਦੇ ਹੋਏ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਅੰਮ੍ਰਿਤਸਰ ਸ਼ਹਿਰ ਨੂੰ ਖਾਲਸਾ ਰਾਜ ਵਿੱਚ ਸ਼ਾਮਲ ਕਰ ਲਿਆ ਸੀ, ਤਾਂ ਸਭ ਤੋਂ ਪਹਿਲਾਂ ਜ਼ਰੂਰੀ ਕੰਮ ਜੋ ਇਹਨਾਂ ਨੇ ਆਪਣੇ ਹੱਥ ਵਿੱਚ ਲਿਆ, ਉਹ ਸੀ ਖਾਲਸਾ ਫੌਜ ਨੂੰ ਯੂਰਪੀਅਨ ਢੰਗ ਦੇ ਅਨੁਸਾਰ ਟ੍ਰੇਨਿੰਗ ਦੇਣੀ। ਮਹਾਰਾਜਾ ਸਾਹਿਬ ਇਸ ਗੱਲ ਨੂੰ ਉਸ ਸਮੇਂ ਹੀ ਪੂਰੀ ਤਰ੍ਹਾਂ ਸਮਝ ਗਏ ਸੀ ਕਿ ਫਤਿਹ ਕੀਤੇ ਹੋਏ ਦੇਸ਼ ਦੀ ਰੱਖਿਆ ਲਈ ਇੱਕ ਸ਼ਕਤੀਸ਼ਾਲੀ ਫੌਜ ਦੀ ਬਹੁਤ ਲੋੜ ਆ, ਕਿਉਂਕਿ ਪੂਰਬ ਵੱਲ ਅੰਗਰੇਜ਼ੀ ਹਕੂਮਤ ਦਿਨੋਂ ਦਿਨ ਬੜੀ ਤੇਜ਼ੀ ਨਾਲ ਵਧ ਰਹੀ ਸੀ ਅਤੇ ਪੱਛਮ ਵੱਲ ਅਫਗਾਨੀ ਸ਼ਕਤੀਮਾਨ ਲਸ਼ਕਰ ਸਦਾ ਪੰਜਾਬ ਨੂੰ ਲਤਾੜਦੇ ਰਹਿੰਦੇ ਸੀ। ਹੁਣ ਇਹਨਾਂ ਦੋਹਾਂ ਬਲਵਾਨ ਤਾਕਤਾਂ ਦੇ ਵਿਚਾਲੇ ਹੁੰਦੇ ਹੋਏ ਪੰਜਾਬ ਦੀ ਰੱਖਿਆ ਲਈ ਇੱਕ ਬਲਵਾਨ ਤੇ ਕਵਾਇਦਦਾਨ ਫੌਜ ਦੀ ਬਹੁਤ ਛੇਤੀ ਤਿਆਰ ਕਰਨ ਦੀ ਲੋੜ ਸੀ। ਇਸ ਦੂਰ ਦੀ ਸੋਚ ਅਨੁਸਾਰ ਸ਼ੇਰੇ ਪੰਜਾਬ ਨੇ ਸੰਮਤ 1860 ਬਿਕਰਮੀ ਮੁਤਾਬਿਕ ਸੰਨ 1803 ਈਸਵੀ ਵਿੱਚ ਪਹਿਲੀ ਸ਼ੇਰਦਿਲ ਰੈਜੀਮੈਂਟ ਨੂੰ ਟ੍ਰੇਨਿੰਗ ਦੇਣੀ ਆਰੰਭ ਕਰਵਾਈ। ਪਹਿਲੇ ਪਹਿਲ ਟ੍ਰੇਨਿੰਗ ਦੱਸਣ ਦਾ ਪ੍ਰਬੰਧ ਏਦਾਂ ਕੀਤਾ ਗਿਆ ਕਿ ਕੁਝ ਪੂਰਬੀਏ, ਜਿਨ੍ਹਾਂ ਨੇ ਈਸਟ ਇੰਡੀਆ ਕੰਪਨੀ ਦੀ ਫੌਜ ਵਿੱਚੋਂ ਨੌਕਰੀ ਛੱਡੀ ਹੋਈ ਸੀ, ਉਹਨਾਂ ਨੂੰ ਟ੍ਰੇਨਿੰਗ ਦੇਣ ਲਈ ਇੱਥੇ ਲਗਾ ਲਿਆ ਗਿਆ। ਉੱਥੋਂ ਨਾਂ ਕਟਾ ਕੇ ਇੱਥੇ ਆਏ ਤੇ ਉਹਨਾਂ ਨੇ ਖਾਲਸਾ ਫੌਜ ਵਿੱਚ ਟ੍ਰੇਨਿੰਗ ਦੇਣੀ ਸ਼ੁਰੂ ਕਰ ਦਿੱਤੀ। ਇਸ ਦੇ ਪਿੱਛੋਂ ਮਹਾਰਾਜੇ ਨੇ ਆਪਣੀ ਫੌਜ ਵਿੱਚੋਂ ਕੁਝ ਚੋਣਵੇਂ ਜਵਾਨ ਕੰਪਨੀ ਦੇ ਇਲਾਕੇ ਵਿੱਚ ਭਿਜਵਾ ਦਿੱਤੇ। ਉਹ ਅੰਗਰੇਜ਼ੀ ਫੌਜ ਵਿੱਚ ਭਰਤੀ ਹੋ ਗਏ। ਜਦ ਪੂਰੀ ਤਰ੍ਹਾਂ ਉੱਥੋਂ ਟ੍ਰੇਨਿੰਗ ਸਿੱਖ ਗਏ ਤਾਂ ਉੱਥੋਂ ਉਹਨਾਂ ਨੇ ਆਪਣਾ ਨਾਂ ਕਟਵਾ ਕੇ ਵਾਪਸ ਲਾਹੌਰ ਆ ਗਏ ਅਤੇ ਮਹਾਰਾਜਾ ਦੀਆਂ ਫੌਜਾਂ ਨੂੰ ਟ੍ਰੇਨਿੰਗ ਦੇਣੀ ਸ਼ੁਰੂ ਕਰ ਦਿੱਤੀ। ਮਹਾਰਾਜਾ ਰਣਜੀਤ ਸਿੰਘ ਨੇ ਜਦ ਫੌਜ ਨੂੰ ਟ੍ਰੇਨਿੰਗ ਸਿਖਾਉਣੀ ਆਰੰਭ ਕਰਵਾਈ, ਸਭ ਤੋਂ ਪਹਿਲਾਂ ਪਹਿਲ ਸੁਤੰਤਰ ਖਾਲਸਾ ਟ੍ਰੇਨਿੰਗ ਸਿੱਖਣ ਦੇ ਬੰਧਨਾਂ ਵਿੱਚ ਨਹੀਂ ਸੀ ਪੈਣਾ ਚਾਹੁੰਦਾ। ਸ਼ੇਰਦਿਲ ਖਾਲਸਾ ਮਰਦਾਂ ਦੇ ਮੈਦਾਨ ਵਿੱਚ ਸ਼੍ਰੀ ਸਾਹਿਬ ਧੂ ਕੇ ਵੈਰੀ ਪਰ ਟੁੱਟ ਪੈਂਦੇ ਸੀ ਅਤੇ ਹੱਥੋਂ ਹੱਥ ਸ਼ਕਤੀ ਪ੍ਰੀਖਿਆ ਕਰਨੀ ਆਪਣਾ ਭਾਵਦਾ ਜੰਗੀ ਗੁਣ ਮੰਨਦੇ ਹੁੰਦੇ ਸੀ। ਫੌਜ ਦੀ ਟ੍ਰੇਨਿੰਗ ਸਿੱਖਣ ਨਾਲ ਹੁਕਮ ਅਨੁਸਾਰ ਕਦੇ-ਕਦੇ ਸੱਜਾ ਪੈਰ ਚੁੱਕਣਾ ਤੇ ਕਦੇ ਖੱਬਾ, ਪੂਰਬ ਵੱਲ ਮੂੰਹ ਕਰਨਾ ਤੇ ਪੱਛਮ ਵੱਲ ਭੁਵੰਟੀ ਲੈ ਕੇ ਪਰਤ ਜਾਣ ਕੇ ਕਰਤੱਬ ਨੂੰ ਸਿੱਖ ਇੱਕ ਵਾਧੂ ਭਾਰ ਸਮਝਦੇ ਸੀ। ਟ੍ਰੇਨਿੰਗ ਤੋਂ ਛੁਟਕਾਰਾ ਪਾਉਣ ਲਈ ਇਹਨਾਂ ਵਿੱਚੋਂ ਬਹੁਤ ਸਾਰਿਆਂ ਨੇ ਮਿਲ ਕੇ ਸਰਕਾਰ ਨੂੰ ਇੱਕ ਬੇਨਤੀ ਪੱਤਰ ਵੀ ਲਿਖਿਆ ਸੀ, ਜਿਸ ਵਿੱਚ ਉਹਨਾਂ ਨੇ ਟ੍ਰੇਨਿੰਗ ਨੂੰ ਵੇਸਵਾ ਦਾ ਇੱਕ ਨਾਚ ਕਰਕੇ ਲਿਖਿਆ ਸੀ। ਇਸ ਤੋਂ ਖਲਾਸੀ ਪਾਉਣ ਲਈ ਬੇਨਤੀ ਕੀਤੀ ਗਈ ਸੀ। ਪਰ ਸ਼ੇਰੇ ਪੰਜਾਬ ਨੂੰ ਕਰਤਾਰ ਵੱਲੋਂ ਡਾਢਾ ਅਡੋਲ ਮਨ ਮਿਲਿਆ ਹੋਇਆ ਸੀ। ਉਹ ਕਦ ਇਸ ਤਰ੍ਹਾਂ ਦੀਆਂ ਰੁਕਾਵਟਾਂ ਤੋਂ ਘਬਰਾਉਣ ਵਾਲੇ ਸੀ? ਉਹਨਾਂ ਨੇ ਝੱਟ ਆਪਣੇ ਚਤੁਰ ਸੁਭਾਅ ਅਨੁਸਾਰ ਇਸ ਸਮੇਂ ਅਜਿਹੀ ਸੋਚ ਸੋਚੀ, ਜਿਸ ਨਾਲ ਸਾਰੀਆਂ ਔਕੜਾਂ ਦੂਰ ਹੋ ਗਈਆਂ।
ਮਹਾਰਾਜਾ آپ ਪਰੇਡ ਦੇ ਮੈਦਾਨ وچ ਤੜਕੇ ਪਹੁੰਚ ਜਾਂਦੇ ਅਤੇ ਹਰ ਇੱਕ ਜਵਾਨ ਦੇ ਕੰਮ ਨੂੰ ਆਪ ਦੇਖਦੇ। ਜਿਹੜੇ ਜਵਾਨ ਬਹੁਤ ਸਫ਼ਾਈ ਦੇ ਨਾਲ ਟ੍ਰੇਨਿੰਗ ਦਾ ਕੰਮ ਕਰਦੇ, ਸ਼ੇਰੇ ਪੰਜਾਬ ਉਹਨਾਂ ਦਾ ਹੌਸਲਾ ਵਧਾਉਣ ਲਈ ਆਪਣੇ ਹੱਥੀਂ ਸਾਰੀ ਫੌਜ ਦੇ ਸਾਹਮਣੇ ਉਹਨਾਂ ਨੂੰ ਵੱਡੇ ਇਨਾਮ ਦਿੰਦੇ। ਉਹਨਾਂ ਦੇ ਅਫ਼ਸਰਾਂ ਨੂੰ ਕੜਿਆਂ ਦੀਆਂ ਜੋੜੀਆਂ ਅਤੇ ਕੈਂਠੇ ਦਿੰਦੇ। ਫੌਜੇ ਆਈਨੀ ਦੇ ਰਾਹ ਵਿੱਚ ਇੱਕ ਹੋਰ ਔਕੜ ਬੜੀ ਰੁਕਾਵਟ ਬਣ ਰਹੀ ਸੀ। ਉਹ ਇਹ ਸੀ ਕਿ ਖਾਲਸਾ ਵਿੱਚ ਮਿਸਲਾਂ ਦੇ ਸਮੇਂ ਤੋਂ ਹੀ ਸਦਾ ਹੀ ਪੈਦਲ ਫੌਜ ਨਾਲੋਂ ਸਵਾਰਾਂ ਵਿੱਚ ਭਰਤੀ ਹੋਣਾ ਵਧੇਰੇ ਪੱਤ ਦਾ ਕਾਰਨ ਸਮਝਿਆ ਜਾਂਦਾ ਸੀ, ਜਿਸ ਕਰਕੇ ਵੱਡੇ ਵੱਡੇ ਸਰਦਾਰ ਘਰਾਣਿਆਂ ਦੇ ਨੌਜਵਾਨ ਪੈਦਲ ਰੈਜੀਮੈਂਟਾਂ ਵਿੱਚ ਭਰਤੀ ਹੋਣ ਵਿੱਚ ਆਪਣਾ ਅਪਮਾਨ ਸਮਝਦੇ ਸੀ। ਸ਼ੇਰੇ ਪੰਜਾਬ ਮੈਦਾਨ ਜੰਗ ਦੇ ਇਸ ਭੇਦ ਨੂੰ ਪੂਰੀ ਤਰ੍ਹਾਂ ਸਮਝਦੇ ਸੀ ਕਿ ਭਾਵੇਂ ਧਾਵਾ ਕਰਨ ਵਿੱਚ ਲੜਾਈ 'ਚ ਜੋ ਕੰਮ ਪੈਦਲ ਰੈਜੀਮੈਂਟ ਕਰ ਸਕਦੀ ਆ, ਉਹ ਰਸਾਲ ਨਹੀਂ ਦੇ ਸਕਦੇ। ਇਸ ਲਈ ਮਹਾਰਾਜਾ ਰਣਜੀਤ ਸਿੰਘ ਨੇ ਪਹਿਲਾਂ ਪੈਦਲ ਪਲਟਨਾਂ ਨੂੰ ਟ੍ਰੇਨਿੰਗ ਸਿਖਾਉਣੀ ਸ਼ੁਰੂ ਕੀਤੀ ਸੀ। ਸ਼ੇਰੇ ਪੰਜਾਬ ਆਰੰਭ ਤੋਂ ਹੀ ਆਪਣੇ ਸਰਦਾਰਾਂ ਨੂੰ ਪ੍ਰੇਰਦੇ ਰਹਿੰਦੇ ਸਨ ਕਿ ਉਹ ਆਪਣੇ ਬੱਚਿਆਂ ਨੂੰ ਪੈਦਲ ਫੌਜ ਵਿੱਚ ਭਰਤੀ ਕਰਵਾਉਣ। ਇਉਂ ਮਹਾਰਾਜਾ ਸਾਹਿਬ ਨੇ ਸਹਿਜੇ ਸਹਿਜ ਸਾਰੀਆਂ ਰੁਕਾਵਟਾਂ ਤੇ ਕਾਬੂ ਕਰ ਲਿਆ। ਇਸ ਤੋਂ ਛੁੱਟ ਮਹਾਰਾਜਾ ਸਾਹਿਬ ਨੇ ਖਾਲਸਾ ਕਵਾਇਦਦਾਨ ਰੈਜੀਮੈਂਟਾਂ ਲਈ ਤਲਬ ਦੀ ਥਾਂ ਇੱਕ ਨੌਜਵਾਨ ਨੂੰ ਆਪੋ ਆਪਣੇ ਪਿੰਡਾਂ ਵਿੱਚ ਜ਼ਮੀਨ, ਜਗੀਰ ਤੇ ਮਾਫ਼ੀ ਦੇਣ ਦਾ ਢੰਗ ਪ੍ਰਚਲਿਤ ਕੀਤਾ, ਜਿਸ ਨੂੰ ਖਾਲਸੇ ਰੋਕ ਤਲਬ ਦੇ ਟਾਕਰੇ ਪਰ ਵਧੇਰਾ ਪਸੰਦ ਕਰਦੇ ਸੀ। ਇਸ ਨਾਲ ਮਹਾਰਾਜਾ ਸਾਹਿਬ ਦਾ ਤੇ ਇਹਨਾਂ ਦੇ ਨੌਕਰ ਅਤੇ ਮਾਲਕ ਦਾ ਸੰਬੰਧ ਵਿੱਚੋਂ ਨਿਕਲ ਗਿਆ ਅਤੇ ਹਰ ਇੱਕ ਆਪਣੇ ਆਪ ਨੂੰ ਖਾਲਸਾ ਸਲਤਨਤ ਦਾ ਸਾਂਝੀਵਾਲ ਸਮਝਣ ਲੱਗ ਪਿਆ। ਹੁਣ ਅੱਗੇ ਗੱਲ ਕਰਦੇ ਹਾਂ ਕਿ ਰੈਜੀਮੈਂਟਾਂ ਨੂੰ ਕਿਵੇਂ ਅੱਗੇ ਵੰਡਿਆ ਜਾਂਦਾ ਸੀ। ਸੋ ਸਿੱਖ ਰਾਜ ਦੀ ਹਰ ਇੱਕ ਰੈਜੀਮੈਂਟ ਵਿੱਚ ਅੱਠ ਕੰਪਨੀਆਂ ਰੱਖੀਆਂ ਹੁੰਦੀਆਂ ਸੀ। ਹਰ ਇੱਕ ਕੰਪਨੀ ਵਿੱਚ 100 ਜਵਾਨ ਹੁੰਦੇ ਸੀ। ਸਾਰੀ ਪਲਟਨਾਂ ਦੇ ਵੱਡੇ ਅਫ਼ਸਰਾਂ ਦੇ ਨਾਮ ਕੁੰਮੇਦਾਨ ਨਿਯਤ ਹੁੰਦੇ ਸੀ। ਕੁੰਮੇਦਾਨ ਯਾਨੀ ਕਿ ਕਰਨੈਲ ਦੀ ਸਹਾਇਤਾ ਲਈ ਇੱਕ ਸਹਾਇਕ ਕੁੰਮੇਦਾਨ, ਜਿਹਨੂੰ ਕਿ ਮੇਜਰ ਕਹਿੰਦੇ ਆ, ਅਤੇ ਇੱਕ ਬਖਸ਼ੀ ਨਿਯਤ ਕੀਤੇ ਜਾਂਦੇ ਸੀ। ਹਰ ਇੱਕ ਕੰਪਨੀ ਨੂੰ ਇੱਕ ਸੂਬੇਦਾਰ ਅਤੇ ਦੋ ਜਮਾਂਦਾਰ ਦੇ ਤਹਿਤ ਵਿੱਚ ਰੱਖਿਆ ਜਾਂਦਾ ਸੀ। ਅੱਗੋਂ ਇੱਕ ਕੰਪਨੀ ਨੂੰ ਚਾਰ ਬਰਾਬਰ ਦੇ ਭਾਗਾਂ ਵਿੱਚ ਵੰਡ ਕੇ ਹਰ ਇੱਕ ਸੈਕਸ਼ਨ ਨੂੰ ਇੱਕ ਨਿੱਕੇ ਅਫ਼ਸਰ ਦੇ ਹਵਾਲੇ ਕੀਤਾ ਜਾਂਦਾ ਸੀ, ਜਿਸ ਨੂੰ ਕਿ ਹਵਲਦਾਰ ਕਹਿੰਦੇ ਸੀ। ਪੂਰੀ ਪਲਟਨ ਵਿੱਚ ਇੱਕ ਗ੍ਰੰਥੀ ਨਿਯਤ ਕੀਤਾ, ਜੋ ਚੰਗਾ ਗੁਰਬਾਣੀ ਦੇ ਅਰਥ ਪਰਮਾਰਥ ਦਾ ਜਾਣੂ ਹੁੰਦਾ ਸੀ। ਇਸ ਲਈ ਮਹਾਰਾਜੇ ਦਾ ਹੁਕਮ ਸੀ, ਉਹ ਛਾਵਣੀ ਅਤੇ ਮੈਦਾਨ ਜੰਗ ਵਿੱਚ ਸਦਾ ਗ੍ਰੰਥ ਸਾਹਿਬ ਦੀ ਤਾਬਿਆ ਵਿੱਚ ਪਲਟਨ ਦੇ ਨਾਲ ਰਿਹਾ ਕਰੇ ਅਤੇ ਜਿੱਥੇ ਸ਼ਾਹੀ ਝੰਡਾ ਲੱਗੇ, ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਾਇਆ ਕਰੇ। ਇਸੇ ਤਰ੍ਹਾਂ ਪਲਟਨਾਂ ਵਿੱਚ ਇੱਕ ਹਕੀਮ ਨਿਯਤ ਕੀਤਾ ਗਿਆ, ਜਿਸ ਦਾ ਕੰਮ ਸਾਰੀ ਰੈਜੀਮੈਂਟ ਦੀ ਅਰੋਗਤਾ ਤੇ ਸਫ਼ਾਈ ਦਾ ਪ੍ਰਬੰਧ ਕਰਨਾ ਹੁੰਦਾ ਸੀ। ਲੋੜ ਅਨੁਸਾਰ ਰੋਗੀ ਸਿਪਾਹੀਆਂ ਨੂੰ ਦੇਸੀ ਦਵਾਈਆਂ ਮੁਫ਼ਤ ਦਿੱਤੀਆਂ ਜਾਂਦੀਆਂ ਸਨ, ਜਿਨ੍ਹਾਂ ਦੀ ਉਸ ਸਮੇਂ ਬਹੁਤ ਘੱਟ ਲੋੜ ਪੈਂਦੀ ਸੀ। ਪਲਟਨ ਦੇ ਦਸੇ ਅਫ਼ਸਰਾਂ ਦੇ ਕੰਮ ਨੂੰ ਹਲਕਾ ਕਰਨ ਲਈ ਇੱਕ ਮੁਨਸ਼ੀ ਤੇ ਇੱਕ ਮੁਤਸੱਦੀ ਮੁਕੱਰਰ ਕੀਤਾ ਜਾਂਦਾ ਸੀ। ਮੁਨਸ਼ੀ ਦਾ ਕੰਮ ਸਿਪਾਹੀਆਂ ਦੀ ਹਾਜ਼ਰੀ ਅਤੇ ਗੈਰ ਹਾਜ਼ਰੀ ਦੀ ਰਿਪੋਰਟ ਕੁੰਮੇਦਾਨ ਨੂੰ ਨਿਤਾ ਪ੍ਰਤੀ ਪਹੁੰਚਾਉਣੀ ਅਤੇ ਉਹਨਾਂ ਦੀ ਸਜ਼ਾ ਦਾ ਰਜਿਸਟਰ ਲਿਖਣਾ ਸੀ।
ਰੈਜੀਮੈਂਟ ਦੇ عਹੁਦੇਦਾਰਾਂ ਤੋਂ ਛੁੱਟ ਹਰ ਇੱਕ ਰੈਜੀਮੈਂਟ ਵਿੱਚ ਇੱਕ ਸਹਾਇਕ ਜਥਾ ਅਮਲਾ ਨਿਯਤ ਕੀਤਾ ਜਾਂਦਾ ਸੀ, ਜਿਸ ਵਿੱਚ 16 ਲਾਂਗਰੀ, 16 ਮਹਿਰੇ, ਮਤਲਬ ਜੋ ਕਿ ਪਾਣੀ ਵਰਤਾਉਂਦੇ ਹੁੰਦੇ ਸੀ, ਚਾਰ ਝੰਡਾ ਬਰਦਾਰ, ਅੱਠ ਮਿਸਤਰੀ ਜੋ ਕਿ ਲੁਹਾਰ ਤਰਖਾਣ ਦਾ ਕੰਮ ਜਾਣਦੇ ਸੀ, ਅੱਠ ਬੇਲਦਾਰ, ਅੱਠ ਖਲਾਸੀ, 18 ਸਾਰਵਾਨ, 10 ਹਰਕਾਰੇ, ਇਹ ਸਾਰੇ ਹਰ ਰੈਜੀਮੈਂਟ ਨਾਲ ਰੱਖੇ ਹੁੰਦੇ ਸੀ। ਇਉਂ ਹੀ ਹਰ ਇੱਕ ਪਲਟਨ ਨੂੰ 150 ਤੰਬੂ ਦਿੱਤੇ ਗਏ, ਜਿਨ੍ਹਾਂ ਵਿੱਚੋਂ ਇੱਕ ਕੁੰਮੇਦਾਨ ਨੂੰ, ਇੱਕ ਇੱਕ ਹਰ ਇੱਕ ਸੂਬੇਦਾਰ ਨੂੰ, ਇੱਕ ਤੰਬੂ ਦੋ ਜਮਾਂਦਾਰਾਂ ਨੂੰ, ਦੋ ਤੰਬੂ ਗੋਲੀ ਬਰੂਦ ਲਈ, ਦੋ ਮਿਸਤਰੀ ਖਾਨੇ ਲਈ, ਇੱਕ ਵੱਡਾ ਡੇਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਈ, ਇੱਕ ਪੇਸ਼ਗਾਰਦ ਕੋਟ ਗਾਰਡ ਲਈ, 10 ਲੰਗਰ ਵਾਸਤੇ ਅਤੇ ਬਾਕੀ 115 ਕੁੱਲ ਸਿਪਾਹੀਆਂ ਨੂੰ ਦਿੱਤੇ ਗਏ। ਇਹਨਾਂ ਤੰਬੂਆਂ ਤੇ ਬਿਸਤਰਿਆਂ ਨੂੰ ਉਠਾਉਣ ਲਈ 50 ਊਠ ਹਰ ਇੱਕ ਰੈਜੀਮੈਂਟ ਨਾਲ ਨਿਯਤ ਕੀਤੇ ਹੁੰਦੇ ਸੀ। ਜੇ ਹੁਣ ਫੌਜ ਦੀ ਵਰਦੀ ਦੀ ਗੱਲ ਕਰੀਏ ਤਾਂ ਹਰ ਇੱਕ ਪਲਟਨ ਦੀ ਪੁਸ਼ਾਕ ਵੱਖੋ ਵੱਖਰੇ ਰੰਗ ਦੀ ਹੁੰਦੀ ਸੀ। ਮਹਾਰਾਜੇ ਦਾ ਮਨ ਭਾਉਂਦਾ ਰੰਗ ਪਲਟਨਾਂ ਦੇ ਲਈ ਇਹ ਹੁੰਦਾ ਸੀ ਕਿ ਅਸਮਾਨੀ ਰੰਗ ਦੀ ਪੱਗ, ਲਾਲ ਕੁੜਤੀ ਮਤਲਬ ਕਿ ਜੈਕਟ ਅਤੇ ਗੂੜ੍ਹੇ ਨੀਲੇ ਰੰਗ ਦੀ ਪਤਲੂਨ, ਜਿਸ ਤੇ ਕਾਲੇ ਰੰਗ ਦੇ ਚਮੜੇ ਦੀ ਪੇਟੀ ਹੁੰਦੀ ਸੀ, ਜਿਸ ਦੇ ਦੋ ਚਮੜੇ ਪਿੱਠ ਵੱਲੋਂ ਮੋਢਿਆਂ ਦੇ ਉੱਤੋਂ ਦੀ ਹੁੰਦੇ ਹੋਏ ਸਾਹਮਣੇ ਪਾਸੇ ਕਮਰਬੰਦ ਨਾਲ ਜੁੜੇ ਹੁੰਦੇ ਸਨ। ਹਰ ਪੈਦਲ ਸਿਪਾਹੀ ਕੋਲ ਇੱਕ ਬੰਦੂਕ, ਸੰਗੀਨ, ਸ਼ਮਸ਼ੀਰ ਹੁੰਦੀ ਸੀ। ਇਹਨਾਂ ਤੋਂ ਛੁੱਟ ਹਰ ਇੱਕ ਸਿਪਾਹੀ ਕੋਲ 50 ਸਿੱਕੇ ਦੀਆਂ ਗੋਲੀਆਂ, ਦੋ ਕੇਸੀਆਂ ਵਿੱਚ, ਲੋੜੀਂਦਾ ਬਰੂਦ ਤਾਂਬੇ ਦੀ ਕੁੱਪੀ ਵਿੱਚ, ਜੋ ਪੇਟੀ ਨਾਲ ਲਟਕਦੀ ਮੌਜੂਦ ਹੋਇਆ ਕਰਦੀ ਸੀ, ਇਹ ਸਾਰਾ ਕੁਝ ਰਹਿੰਦਾ ਸੀ। ਇਹ ਸਾਰੇ ਹਥਿਆਰ ਲਾਹੌਰ ਦੇ ਕਾਰਖਾਨਿਆਂ ਵਿੱਚ ਹੀ ਤਿਆਰ ਕੀਤੇ ਜਾਂਦੇ ਸਨ। ਆਨਰੇਬਲ ਵਿਲੀਅਮ ਆਸਬਰਨ ਸੰਨ 1838 ਵਿੱਚ ਮਹਾਰਾਜਾ ਸਾਹਿਬ ਦੀਆਂ ਪਲਟਨਾਂ ਬਾਰੇ ਉਹ ਲਿਖਦੇ ਆ ਕਿ ਇਹ ਜਵਾਨ ਬੜੇ ਉੱਚੇ ਕੱਦ ਵਾਲੇ ਹੁੰਦੇ ਸੀ। ਇਹਨਾਂ ਦੇ ਫੁਰਤੀਲੇ ਸਰੀਰ, ਨਿਕਲੀਆਂ ਹੋਈਆਂ ਚੌੜੀਆਂ ਛਾਤੀਆਂ, ਲੰਬੇ ਅਤੇ ਤਾਕਤਵਰ ਅੰਗ ਬੜੇ ਰੋਅਬਦਾਰ ਦਿਸਦੇ ਹੁੰਦੇ ਸੀ। ਕੂਚ ਸਮੇਂ ਇਹ ਬੜੀਆਂ ਲੰਮੀਆਂ ਮੰਜ਼ਲਾਂ ਬਿਨਾਂ ਥਕੇਵੇਂ ਤੈਅ ਕਰ ਲੈਂਦੇ ਸੀ। ਇਹ ਲੰਮੀਆਂ ਮੰਜ਼ਲਾਂ ਕੇਵਲ ਲੋੜ ਸਮੇਂ ਹੀ ਨਹੀਂ ਤੈਅ ਕਰਦੇ, ਸਗੋਂ ਖੁਸ਼ੀ ਨਾਲ ਲਗਾਤਾਰ ਕਈ ਕਈ ਦਿਨ ਕੂਚ ਕਰਦੇ ਰਹਿੰਦੇ ਸੀ। ਇਹ ਬਾਕੀ ਹਿੰਦੁਸਤਾਨੀ ਜਵਾਨਾਂ ਨਾਲੋਂ ਬਹੁਤ ਹੀ ਸ਼ਕਤੀਸ਼ਾਲੀ ਅਤੇ ਕਰੜੀਆਂ ਕਠਿਨਾਈਆਂ ਨੂੰ ਸਹਿਣ ਕਰਨ ਦੀ ਸਮਰੱਥਾ ਰੱਖਦੇ ਸੀ। ਹਰ ਇੱਕ ਵਕਤ ਇਹ ਖੁਸ਼ ਰਹਿੰਦੇ ਅਤੇ ਬੜੇ ਸਾਫ਼ ਦਿਲ ਹੁੰਦੇ ਸਨ। ਬੇਰਨ ਹੂਗਲ ਖਾਲਸਾ ਫੌਜ ਦੇ ਕਮਾਲ ਵੇਖ ਕੇ ਰਾਏ ਪ੍ਰਗਟ ਕਰਦੇ ਸੀ ਕਿ ਇਹ ਫੌਜ ਯੂਰਪੀਅਨ ਫੌਜਾਂ ਤੋਂ ਵੀ ਵਧੇਰੇ ਫੌਜੀ ਗੁਣ ਵਧੀਆ ਰੱਖਦੀਆਂ। ਇਹ ਅੰਗਰੇਜ਼ ਇਹਨਾਂ ਬਾਰੇ ਆਪਣੇ 22 ਜਨਵਰੀ ਸੰਨ 1838 ਈਸਵੀ ਦੇ ਪੱਤਰ ਵਿੱਚ ਲਿਖਦਾ ਕਿ ਜਦ ਦਾ ਮੈਂ ਲਾਹੌਰ ਆਇਆ ਹਾਂ, ਸ੍ਰੀ ਹਜ਼ੂਰ ਰਣਜੀਤ ਸਿੰਘ ਨੇ ਮੈਨੂੰ ਕਈ ਵਾਰ ਆਪਣੀਆਂ ਫੌਜਾਂ ਦੀ ਟ੍ਰੇਨਿੰਗ ਤੇ ਚਾਂਦਮਾਰੀ ਆਦਿ ਦੇ ਕਮਾਲ ਦੱਸਣ ਲਈ ਮੈਨੂੰ ਇੱਜ਼ਤ ਬਖਸ਼ੀ ਹੈ। ਮੈਂ ਖਾਲਸਾ ਫੌਜ ਦੇ ਪੁਰ ਰੋਹਬ ਚਿਹਰੇ ਅਤੇ ਛੇਤੀ ਨਾਲ ਬੰਦੂਕਾਂ ਚਲਾਉਣ ਅਤੇ ਚਾਂਦਮਾਰੀ ਆਦਿ ਦੇ ਉੱਚੇ ਕਮਾਲ ਨੂੰ ਵੇਖ ਕੇ ਉੱਕਾ ਹੈਰਾਨ ਰਹਿ ਗਿਆ। ਮੈਂ ਇਸ ਗੱਲ ਦਾ ਫੈਸਲਾ ਕਰਨ ਵਿੱਚ ਪੂਰੀ ਨਿਰਪੱਖਤਾ ਨਾਲ ਕਹਿੰਦਾ ਕਿ ਇਹ ਫੌਜ ਯੂਰਪ ਦੇ ਇੰਨੇ ਸਮੇਂ ਦੀ ਭਰਤੀ ਕੀਤੀ ਫੌਜ ਤੋਂ ਬਹੁਤ ਉੱਨਤ ਹੈ। ਇਹਨਾਂ ਦੇ ਫੌਜੀ ਹੁਨਰ ਨੂੰ ਵੇਖ ਕੇ ਮੈਂ ਨਿਰਸੰਦੇਹ ਕਹਿ ਸਕਦਾ ਕਿ ਇਹ ਫੌਜ ਹਜ਼ੂਰ ਪੰਜਾਬ ਦੇ ਮੈਦਾਨਾਂ ਤੋਂ ਬਾਹਰ ਆਈ ਹੋਈ ਵੈਰੀ ਫੌਜ ਤੇ ਫਤਿਹ ਪਾਏਗੀ। ਕੱਲ੍ਹ ਮਹਾਰਾਜਾ ਸਾਹਿਬ ਮੈਨੂੰ ਤੋਪਖਾਨੇ ਅਤੇ ਰਸਾਲੇ ਦੀ ਚਾਂਦਮਾਰੀ ਵਿਖਾਉਣ ਲਈ ਲੈ ਗਏ ਸਨ। ਇਹਨਾਂ ਦੇ ਬੜੇ ਕਮਾਲ ਨਾਲ ਨਿਸ਼ਾਨੇ ਫੁੰਡੇ।
ਆਸਟਰੀਆ ਦੇਸ਼ دیاں ਫੌਜਾਂ ਠੀਕ ਨਿਸ਼ਾਨਾ ਮਾਰਨ ਲਈ ਜਗਤ ਪ੍ਰਸਿੱਧ ਹਨ, ਪਰ ਇਹ ਖਾਲਸਾ ਫੌਜ ਉਹਨਾਂ ਤੋਂ ਵੀ ਇਸ ਕਰਤੱਬ ਵਿੱਚ ਅੱਗੇ ਵਧੀ ਹੋਈ ਆ। ਜਿੰਨੀਆਂ ਗੋਲੀਆਂ ਤੇ ਗੋਲੇ ਇਹਨਾਂ ਨੇ ਚਲਾਏ, ਉਹ ਸਭ ਨਿਸ਼ਾਨੇ ਉੱਪਰ ਸਨ। ਇਹਨਾਂ ਵਿੱਚੋਂ ਇੱਕ ਵੀ ਨਹੀਂ ਖੁੱਸਿਆ। ਕੁਝ ਇਸੇ ਹੀ ਤਰ੍ਹਾਂ ਦਾ ਪੱਤਰ ਜੋ ਕਿ ਖਾਲਸਾ ਫੌਜ ਦੀਆਂ ਤਾਰੀਫਾਂ ਦੇ ਪੁਲ ਬੰਨ੍ਹਦੇ ਹਨ, ਉਹ ਕਰਨਲ ਸਟਨਬੋਚ ਅਤੇ ਡਾਕਟਰ ਹੋਨਿੰਗ ਬਰਗਰ ਵੀ ਲਿਖਦੇ ਹਨ। ਹੁਣ ਅੱਗੇ ਜੇਕਰ ਖਾਲਸਾ ਫੌਜ ਦੇ ਰਸਾਲਿਆਂ ਦੀ ਗੱਲ ਕਰੀਏ, ਤਾਂ ਪੈਦਲ ਪਲਟਨਾਂ ਨੇ ਜਦ ਟ੍ਰੇਨਿੰਗ ਦਾ ਕੰਮ ਕੁਝ ਸਿੱਖ ਲਿਆ, ਤਾਂ ਹੁਣ ਮਹਾਰਾਜੇ ਸਾਹਿਬ ਨੇ ਰਸਾਲਿਆਂ, ਮਤਲਬ ਕਿ ਘੋੜ ਚੜ੍ਹਿਆਂ ਦੇ ਸੁਧਾਰ ਵੱਲ ਵੀ ਆਪਣਾ ਧਿਆਨ ਦਿੱਤਾ। ਪਹਿਲੇ ਪਹਿਲ ਇਹ ਖਿਆਲ ਸੀ ਕਿ ਕਿਉਂਕਿ ਫੌਜ ਵਿੱਚ ਖਾਲਸੇ ਪੈਦਲਾਂ ਨਾਲੋਂ ਰਸਾਲਿਆਂ ਨੂੰ ਵਧੇਰੇ ਚਾਹੁੰਦੇ ਸਨ, ਇਸ ਲਈ ਰਸਾਲਿਆਂ ਦੇ ਸੁਧਾਰ ਵਿੱਚ ਕੋਈ ਕਠਿਨਾਈ ਨਹੀਂ ਆਵੇਗੀ। ਪਰ ਮਹਾਰਾਜਾ ਸਾਹਿਬ ਦੀ ਹੈਰਾਨਗੀ ਦੀ ਕੋਈ ਹੱਦ ਨਾ ਰਹੀ, ਜਦ ਉਸ ਨੂੰ ਮਾਲੂਮ ਹੋਇਆ ਕਿ ਰਸਾਲਿਆਂ ਨੂੰ ਵੀ ਕਵਾਇਦ ਸਿਖਾਉਣ ਦੇ ਰਾਹ ਵਿੱਚ ਓਨੀਆਂ ਹੀ ਔਕੜਾਂ ਦਾ ਟਾਕਰਾ ਕਰਨਾ ਪੈਣਾ, ਜਿੰਨੀਆਂ ਕਿ ਪੈਦਲਾਂ ਨੂੰ ਸਿਖਾਉਣ ਦੇ ਸਾਹਮਣੇ ਆਇਆ ਸੀ। ਪਰ ਸ਼ੇਰੇ ਪੰਜਾਬ ਨੇ ਬਹੁਤ ਛੇਤੀ ਹੀ ਇਹਨਾਂ ਸਾਰੀਆਂ ਅਟਕਾਂ ਉੱਪਰ ਵੀ ਸਫਲਤਾ ਪ੍ਰਾਪਤ ਕਰ ਲਈ। ਸ਼ੇਰੇ ਪੰਜਾਬ ਦੇ ਰਸਾਲਿਆਂ ਨੇ ਸਮਾਂ ਪਾ ਕੇ ਉਹ ਨਾਮਵਰੀ ਪ੍ਰਾਪਤ ਕੀਤੀ ਕਿ ਉਸ ਸਮੇਂ ਇਹ ਸੰਸਾਰ ਦੇ ਅਦੁੱਤੀ ਮੰਨੇ ਜਾਂਦੇ ਸੀ। ਸੰਨ 1838 ਈਸਵੀ ਵਿੱਚ ਲਾਰਡ ਆਕਲੈਂਡ ਨੇ ਮਹਾਰਾਜੇ ਦੇ ਰਸਾਲਿਆਂ ਦੇ ਕੰਮ ਦੇਖੇ, ਜਿਨ੍ਹਾਂ ਬਾਰੇ ਉਹ ਆਪ ਇਹ ਰਾਏ ਲਿਖਦੇ ਆ ਕਿ ਸੰਸਾਰ ਭਰ ਦੀਆਂ ਫੌਜਾਂ ਤੋਂ ਹਰ ਇੱਕ ਫੌਜੀ ਹੁਨਰ ਵਿੱਚ ਵਧੀਆ ਇਹੀ ਫੌਜ ਹੈ। ਇਸੇ ਤਰ੍ਹਾਂ ਮਿਸਟਰ ਬੌਰਨ ਨੇ ਵੀ ਆਪਣੀ ਡਾਇਰੀ ਦੇ ਸਫ਼ਾ 214 ਉੱਤੇ ਮਹਾਰਾਜਾ ਸਾਹਿਬ ਦੇ ਰਸਾਲਾ ਰੈਜੀਮੈਂਟਾਂ ਦੇ ਹਥਿਆਰਾਂ ਤੇ ਵਰਦੀ ਦੇ ਬਾਬਤ ਇਹ ਲਿਖਿਆ ਆ ਕਿ ਘੋੜਸਵਾਰਾਂ ਦੀਆਂ ਜੈਕਟਾਂ ਲਾਲ ਰੰਗ ਦੀਆਂ ਹਨ। ਇਹਨਾਂ ਦੇ ਕਫ ਤੇ ਸਾਹਮਣੇ ਦਰੇਸ਼ੀ ਸਫੈਦ ਹੈ। ਪਤਲੂਨਾਂ ਦਾ ਰੰਗ ਗੂੜ੍ਹਾ ਨੀਲਾ ਹੈ, ਜਿਸ ਵਿੱਚ ਲਾਲ ਰੰਗ ਦੀ ਪੱਟੀ ਪਾਈ ਹੋਈ ਹੈ। ਪੱਗਾਂ ਰੇਸ਼ਮੀ ਸੁਰਮਾ ਰੰਗ ਦੀਆਂ ਹਨ, ਜੋ ਬੜੇ ਦਰਸ਼ਨੀ ਢੰਗ ਨਾਲ ਸਿਰਾਂ ਤੇ ਸਜਾਈਆਂ ਜਾਂਦੀਆਂ ਹਨ। ਉਹਨਾਂ ਉੱਪਰ ਚੱਕਰ ਅਤੇ ਖਾਲਸਾ ਨਿਸ਼ਾਨ ਇਹਨਾਂ ਦੀ ਸ਼ੋਭਾ ਨੂੰ ਦੂਣਾ ਕਰ ਦਿੰਦੇ ਹਨ। ਘੋੜਿਆਂ ਦੀਆਂ ਕਾਠੀਆਂ ਦਾ ਚਮੜਾ ਸੰਧੂਰੀ ਰੰਗ ਦੀ ਬਨਾਤ ਨਾਲ ਮੜ੍ਹਿਆ ਹੁੰਦਾ ਹੈ, ਜਿਸ ਦੇ ਅਖੀਰ ਤੇ ਫੀਤਾ ਅਤੇ ਝਾਲਰ ਲਟਕਦੀ ਹੈ। ਵਾਂਗਾਂ ਤੇ ਹੋਰ ਸਾਜ਼ ਸਮਿਆਨ ਨਾਲ ਪਿੱਤਲ ਦੇ ਚਮਕੀਲੇ ਕੁੰਡੇ ਕੜੀਆਂ ਲੱਗੇ ਹੁੰਦੇ ਹਨ। ਅਫਸਰਾਂ ਦੀ ਸਾਰੀ ਵਰਦੀ ਨਿਰੋਲ ਰੇਸ਼ਮੀ ਹੈ। ਸਵਾਰ ਲੰਮਾ ਨੇਜਾ, ਤਲਵਾਰ ਅਤੇ ਬੰਦੂਕ ਲੋੜ ਅਨੁਸਾਰ ਜੰਗ ਮੈਦਾਨ ਵਿੱਚ ਵਰਤਦੇ ਹਨ। ਜੇਕਰ ਹੁਣ ਅੱਗੇ ਖਾਲਸਾ ਰਾਜ ਦੇ ਤੋਪਖਾਨੇ ਬਾਰੇ ਗੱਲ ਕਰੀਏ, ਤਾਂ ਇਤਿਹਾਸਕ ਖੋਜ ਤੋਂ ਪਤਾ ਲੱਗਦਾ ਹੈ ਕਿ 18ਵੀਂ ਸਦੀ ਦੇ ਛੇਕੜਲੇ ਸਮੇਂ ਤੱਕ ਖਾਲਸਾ ਫੌਜ ਜੰਗਾਂ ਵਿੱਚ ਤੋਪਾਂ ਨੂੰ ਵਧੇਰੇ ਲੋੜੀਂਦਾ ਹਥਿਆਰ ਨਹੀਂ ਸੀ ਸਮਝਦੀ। ਇਸ ਸਮੇਂ ਤੱਕ ਇਹ ਆਮ ਖਿਆਲ ਸੀ ਕਿ ਸ਼ੇਰਵਾਈ ਹੱਲਾ ਕਰਕੇ ਵੈਰੀ ਤੋਂ ਤੋਪਾਂ ਖੋਹ ਲੈਣੀਆਂ ਕੋਈ ਕਠਨ ਕੰਮ ਨਹੀਂ। ਖਾਲਸੇ ਦੇ ਮਨ ਭਾਉਂਦੇ ਹਥਿਆਰ ਤੀਰ ਕਮਾਨ, ਚੰਗੀ ਪੋਰੀ ਦਾ ਨੇਜਾ ਤੇ ਲਸ਼ਕਵੀਂ ਤਲਵਾਰ ਹੁੰਦੇ ਸਨ। ਮਿਸਲਾਂ ਦੇ ਛੇਕੜਲੇ ਦਿਨਾਂ ਵਿੱਚ ਖਾਲਸਾ ਬੰਦੂਕਾਂ ਵੀ ਵਰਤਦਾ ਰਿਹਾ, ਪਰ ਤੋਪਾਂ ਬਾਰੇ ਲਿਖਤਾਂ ਬਹੁਤ ਘੱਟ ਮਿਲਦੀਆਂ ਹਨ। ਸਭ ਤੋਂ ਪਹਿਲਾਂ ਭੰਗਾਣੀ ਦੀ ਲੜਾਈ ਵਿੱਚ, ਜੋ 1886 ਈਸਵੀ ਵਿੱਚ ਦੋ ਲੱਕੜੀ ਦੀਆਂ ਤੋਪਾਂ ਇੱਕ ਤਰਖਾਣ ਕਾਰੀਗਰ ਨੇ ਸ਼੍ਰੀ ਦਸ਼ਮੇਸ਼ ਜੀ ਦੇ ਭੇਟ ਕੀਤੀਆਂ ਸੀ, ਜੋ ਇਸ ਜੰਗ ਵਿੱਚ ਵਰਤੀਆਂ ਗਈਆਂ ਸਨ। ਇਸ ਭੰਗਾਣੀ ਦੇ ਯੁੱਧ ਬਾਰੇ ਆਪਾਂ ਇੱਕ ਪੂਰੀ ਡਿਟੇਲ 'ਚ ਪਿਛਲੀ ਵੀਡੀਓ ਪਾਈ ਹੋਈ ਆ, ਉਹ ਵੀ ਤੁਸੀਂ ਜ਼ਰੂਰ ਦੇਖ ਲਿਓ।
فیر اسیں سن 1701 عیسوی وچ پڑھدے ہاں کہ ساڈے سچے پاتشاہ سری گرو گوبند سنگھ جی نے انندپور دی لڑائی وچ بادشاہی فوج دے ٹاکرے تے توپاں ورتیاں سن۔ اس پچھوں مڑ سن 1710 اتے 1715 وچ بابا بندہ سنگھ بہادر نے لکڑ دیاں توپاں توں دوجی وار میدان وچ توپاں توں کم لیا۔ لکڑاں دیاں توپاں بناؤن دا کم بڑا عجیب لکھیا ملدا۔ املی دے درخت دا تنا 1.25 گز لما وڈھ کے اس نوں وچوں کھوکھلا کر لیندے سن۔ اس نوں پکیاں کرن لئی لوہے دی پٹی دے بند نالوں نال اک کھوکھلی لکڑی دے اک نالی اپر کس دیندے۔ اس لکڑ دا اک سرا جو بند ہوندا سی، اوس وچ اک باریک سوراخ پلیتے لئی پایا جاندا سی۔ فیر لوڑ انوسار اس نلی وچ برود بھر کے لوہے جاں پتھر دا گولا اس وچ چلاؤندے سن۔ اس دے پچھے خالصہ نے کجھ جنگاں وچ بھاریاں قربانیاں نال ویریاں توں توپاں کھوہیاں، پر اپنے ولوں بہت ہی گھٹ اوہناں نوں سنگراماں وچ ورتیا۔ شیرِ پنجاب مہاراجا رنجیت سنگھ نے اپنے جیون دے آرمبھ وچ توپاں دی لوڑ نوں بڑا ہی ضروری سمجھ لیا سی۔ اس دے دل وچ توپاں دی بڑی قدر سی۔ اوہ آؤن والے سمیں لئی توپاں نوں ہی سفلتا دا مکھ ہتھیار سمجھدا سی۔ جد پیدل پلٹناں تے رسالے تیار ہو گئے تاں شیرِ پنجاب نے اپنا سارا دھیان توپخانیاں دی تیاری ول لا دتا۔ جدوں اسیں خالصہ دربار دیاں لکھتاں نوں دیکھدے ہاں تاں اس وچوں معلوم ہوندا ہے کہ پہلے پہل سنگھ بہت گھٹ توپخانیاں وچ بھرتی ہوئے۔ اس کم نوں ودھیرا ہندوستانی مسلمان چلاؤندے ہوندے سی۔ سن 1814 عیسوی دے پچھوں اسیں سنگھاں نوں فوج دے اس بھاگ وچ دیکھدے ہاں، پر وڈی حیرانگی دی گل ایہہ ہے کہ توپخانے دے کم نوں خالصے نے اپنے ہتھ وچ لیندیاں ہی اس وچ اوہناں نے اوہ کمال پراپت کیتی کہ سنسار بھر مہاراجے دے توپخانیاں دی دھام پے گئی۔ پہلاں پہل اک پلٹن دے نال دو توپاں سنے سمیان دے ہوندیاں سن، پر تھوڑے سالاں دے پچھوں توپخانہ فوج دے وکھ ڈیرے بیڑے تیار کیتے گئے، جو کہ چار بھاگاں وچ ونڈے ہوندے سی۔ اس وچ پہلا ہوندا سی توپخانہ اسپی، جس نوں کہ گھوڑے کھچدے ہوندے سی۔ دوسرا سی توپخانہ گاوی، جس نوں بیل کھچدے سی۔ تیجا سی توپخانہ شتری، ایہہ ہلکیاں توپاں اونٹھ تے لدیاں ہوندیاں سن۔ چوتھا سی توپخانہ فیل باتری، اس وچ بھاریاں جنسی توپاں ہوندیاں سن۔ اس توپ دے اگے دو ہاتھی اگڑ پچھڑ جوئے ہوندے سن اتے پہاڑی وکھڑے رستیاں اپر چڑھن لئی اک تیجا ہاتھی اپنا سر توپ دے پچھے ڈاہ کے دبدا ہوندا سی۔ کدی کدی توپاں ہاتھیاں دی پٹھ تے وی لدیاں ہوندیاں سن۔ پہاڑی علاقیاں تے کٹھن گھاٹیاں وچ ہاتھیاں دا توپخانہ بڑا لابھدائک ہوندا سی۔ پر اک گل بڑی حیران کر دین والی ہے کہ مہاراجے دے ہاتھیاں دے توپخانے دا بہت گھٹ ذکر لکھتاں وچ لکھیا ملدا۔ حالانکہ شیرِ پنجاب دے سمیں توں لے کے خالصہ راج دے چھیکڑلے دناں تک ہاتھیاں دے توپخانیاں راہیں بہت ساریاں بھاریاں سفلتاواں پراپت کیتیاں سن، پر اس دا حال بہت گھٹ لکھتاں وچ دیکھن نوں ملدا۔ سب توں پہلی لکھت جو ہاتھیاں دے توپخانے سمبندھی ملدی آ، اوہ ایہہ ہے کہ سن 1819 عیسوی وچ مہاراجا صاحب نے جد کشمیر اپر چڑھائی کیتی سی، اس سمیں پہاڑاں دیاں چوٹیاں اپر اوہ ہاتھیاں اپر ہی توپاں پہنچائیاں گئیاں سن۔
قلعہ عظیم گڑھ اک اچی پہاڑی دی چوٹی اپر سی۔ اس دے فتح کرن لئی ہاتھیاں دے راہیں توپاں پہنچائیاں گئیاں تے ایہناں دی مدد نال قلعہ فتح کیتا گیا۔ ایسے طرح سن 1801 عیسوی وچ راجہ چمبا دے علاقے اپر چڑھائی کیتی گئی تاں قلعہ تارا گڑھ دے رہلو نوں فتح کرن لئی فیل باتری توں ہی کم لیا گیا سی۔ فیر لارنس دے سمیں تک 1846 عیسوی وچ جد کانگڑے دے قلعے نوں مڑ سر کرن دی لوڑ پئی تاں ہاتھیاں دا توپخانہ ہی بھیجیا گیا سی۔ سن 1847 عیسوی وچ جد جیمز ایبٹ ہزارے تے کشمیر دی حدبندی لئی نیت ہویا تاں اس نوں ڈھاؤن ڈھکاؤن دی شورش نوں دباؤن لئی لاہور دربار ولوں سردار جھنڈا سنگھ دے تحت وچ 2300 جوان پیدل تے اٹھ وڈیاں توپاں بھیجیاں گئیاں سن۔ تاں اوس سمیں ایہہ اٹھے توپاں ہاتھیاں ਤੇ لدیاں ہوئیاں سن۔ رستہ پہاڑی تے وکھڑا ہون کارن ایہناں وچوں دو ہاتھی پہاڑ دی کھڈ وچ وی ڈگ گئے سن۔ ہن ایہناں ساریاں اداہرناں توں سدھ ہو جاندا ہے کہ خالصہ راج سمیں فیل باتری توپخانہ نے میدان جنگ وچ بڑی بھاری سفلتا پراپت کیتی سی۔ ہن اگے اسیں سمجھدے ہاں کہ توپخانیاں دا پربندھ کیویں چلدا سی۔ توپخانے دے عہدیدار لگ بھگ پیدل رجمنٹاں دی طرح ہی ہوندے سن۔ مہاراجے دے توپخانے اس دی نت دی گھال دے کارن اس کمال اپر پہنچے سی کہ اس سمیں ایہہ عام خیال سی کہ شیرے پنجاب ਦੇ ਤੋਪਖਾਨੇ ہند وچ سب توں پہلے درجے تے ہن۔ کجھ کو واقف کار انگریزاں نے مہاراجے ਦੇ ਤੋਪਖਾਨਿਆਂ بارے اس طرح لکھیا ہویا ہے، جیویں کہ آنریبل اوزبرن، جو لارڈ آکلینڈ گورنر جنرل ہند دا ملٹری سیکرٹری تے فوجی کماں دا بڑا جانکار سمجھیا جاندا سی، اوہ اپنی 3 جون سن 1838 دی ڈائری وچ لکھدا کہ میں اج مہاراجا رنجیت سنگھ نال اس دے توپخانیاں دی چاند ماری ویکھن لئی گیا۔ اوتھے اساں 12 اسپی توپاں ویکھیاں، جو ڈاڈھے ودھیا سامان نال سجیاں ہوئیاں سن۔ مہاراجے دیاں ایہناں توں وی ودھیا توپاں لاہور وچ ہن۔ 8 ਤੇ 1200 گز توں چاند ماری بڑی ودھیا سی۔ بہت سارے گولے ٹھیک نشانے اپر جا کے پاٹے سن۔ فیر 22 جون نوں لکھدا ہے کہ اج میں 53 اسپی توپاں قواعد دے میدان وچ ویکھیاں، جو مہاراجا صاحب نے اپنے کارخانیاں وچ ہی تیار کروائیاں سن۔ میری رائے وچ اس سمیں دیاں دیسی حکومتاں پاس ایسا شکتیور توپخانہ نہیں ہے۔ 24 جون نوں مڑ اس نوں مہاراجے ਦੇ ਤੋਪਖਾਨੇ ویکھن دا سماں ملیا۔ اس دن ایہہ لکھدا آ کہ میں اج 13 توپاں دی قواعد دیکھی۔ ایہناں دی چاند ماری دا ٹاکرا سنسار دا کوئی توپخانہ نہیں کر سکدا۔ پہلے گولے نال ہی چاند دے ٹکڑے ٹکڑے ہو گئے۔ میں ایہناں ਦੇ ہنر نوں دیکھ کے حیران ہو گیا ہاں۔ اس توں ودھ حیرانی اس گل دی ہے کہ ایہہ سب کجھ بہت تھوڑے سمیں وچ ہی تیار کیتا گیا۔ میں آپ نشانے پاس پجا تے ویکھیا کہ چاند والا پردہ ٹکڑے ٹکڑے ہو گیا سی۔ مکدی گل ایہہ ہے کہ جنہاں نے مہاراجے ਦੇ ਤੋਪਖਾਨੇ ਦੇ کمال دیکھے آ، بھاویں اوہ انگریز سن یا امریکن، اوہناں سبھناں دی سمتی ایہی آ کہ مہاراجے دا توپخانہ اس سمیں بہت طاقتور اتے ادتی سی۔
ਤੋਪਖਾਨੇ ਦੇ ਜਵਾਨਾਂ ਦੀ ਵਰਦੀ ਬਾਰੇ ਮਿਸਟਰ ਬਾਰ ਲਿਖਦੇ ਆ ਕਿ ਇਹਨਾਂ ਦੀ ਵਰਦੀ ਸਾਡੇ ਅੰਗਰੇਜ਼ ਤੋਪਖਾਨਿਆਂ ਦੇ ਜਵਾਨਾਂ ਵਰਗੀ ਹੀ ਹੈ। ਫਰਕ ਕੇਵਲ ਇੰਨਾ ਹੈ ਕਿ ਸਿਰ ਤੇ ਟੋਪੀਆਂ ਦੀ ਥਾਂ ਖਾਲਸੇ ਦੀਆਂ ਰੱਤੀਆਂ ਰੇਸ਼ਮੀ ਪੱਗਾਂ ਹਨ। ਸਫੈਦ ਪਤਲੂਨਾਂ ਦੇ ਉੱਪਰ ਗੋਡਿਆਂ ਤੱਕ ਲੰਮੇ ਬੂਟ, ਲਾਲ ਕੁੜਤੀਆਂ ਜਿਨ੍ਹਾਂ ਦੇ ਉੱਪਰ ਕਾਲੇ ਚਮੜੇ ਦੇ ਕਮਰਬੰਦ, ਜਿਨ੍ਹਾਂ ਦੇ ਚਮਕੀਲੇ ਪਿੱਤਲ ਦੀਆਂ ਕੜੀਆਂ, ਕੁੰਡੇ ਲੱਗੇ ਹੋਏ ਆ। ਤਲਵਾਰਾਂ ਦੇ ਮਿਆਨ ਵੀ ਇਸੇ ਹੀ ਰੰਗ ਦੇ ਹਨ। ਹੁਣ ਤੁਸੀਂ ਇਹ ਸੁਣ ਕੇ ਵਧੇਰੇ ਹੈਰਾਨ ਹੋਵੋਗੇ, ਐਸੇ ਅਦੁੱਤੀ ਤੋਪਖਾਨਿਆਂ ਦੀਆਂ ਸਾਰੀਆਂ ਤੋਪਾਂ ਮਹਾਰਾਜਾ ਰਣਜੀਤ ਸਿੰਘ ਦੇ ਆਪਣੇ ਕਾਰਖਾਨਿਆਂ ਵਿੱਚ ਹੀ ਢਾਲੀਆਂ ਜਾਂਦੀਆਂ ਸਨ। ਇਹਨਾਂ ਵਿੱਚੋਂ ਕੁਝ ਕੁ ਕਾਰਖਾਨਿਆਂ ਦਾ ਸਮਾਚਾਰ ਤੇ ਤੋਪਾਂ ਅਤੇ ਕਾਰੀਗਰਾਂ ਦੇ ਨਾਂ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ। ਖਾਲਸਾ ਰਾਜ ਦੇ ਰਿਕਾਰਡਾਂ ਦੀ ਪੜਚੋਲ ਕੀਤਿਆਂ ਤੋਪਾਂ ਦੇ ਉੱਪਰ ਉਕਰੀਆਂ ਹੋਈਆਂ ਲਿਖਤਾਂ ਤੋਂ ਇਹ ਪਤਾ ਲੱਗਦਾ ਕਿ ਇਸ ਰਾਜ ਵਿੱਚ ਪੰਜ ਤੋਪਾਂ ਢਾਲਣ ਦੇ ਕਾਰਖਾਨੇ ਚਾਲੂ ਸੀਗੇ, ਜਿਨ੍ਹਾਂ ਵਿੱਚ ਤੋਪਾਂ ਢਾਲੀਆਂ ਜਾਂਦੀਆਂ ਸੀ। ਇਹਨਾਂ ਵਿੱਚੋਂ ਤਿੰਨ ਲਾਹੌਰ ਵਿੱਚ ਹੀ ਸੀ। ਇੱਕ ਕਿਲ੍ਹਾ ਮੁਬਾਰਕ ਵਿੱਚ, ਜਿਸ ਦੀ ਦੇਖ ਰੇਖ ਮੀਆਂ ਕਾਦਰ ਬਖਸ਼ ਬਾਗਬਾਨਪੁਰੀਆ ਕਰਦਾ ਸੀ। ਦੂਜਾ ਖਾਨਾ ਈਦਗਾਹ ਵਿੱਚ ਚਾਲੂ ਸੀ, ਜਿਸ ਦਾ ਪ੍ਰਬੰਧ ਜਨਰਲ ਕੋਰਟ ਅਤੇ ਉਸ ਦਾ ਵਿਦਿਆਰਥੀ ਮੀਆਂ ਅਫਜ਼ਲ ਅਲੀ ਕਰਦਾ ਸੀ। ਤੀਜਾ ਕਾਰਖਾਨਾ ਸ਼ਾਹਦਰੇ ਵਿੱਚ ਸੂਬਾ ਸਿੰਘ ਦਾ ਕਾਰਖਾਨਾ ਦੇ ਨਾਮ ਉੱਪਰ ਪ੍ਰਸਿੱਧ ਸੀ। ਇਸ ਦਾ ਨਿਗਰਾਨ ਜਵਾਹਰ ਮੱਲ ਸੀ। ਖਾਲਸਾ ਰਾਜ ਦੀਆਂ ਸਭ ਤੋਂ ਵੱਧ ਤੋਪਾਂ ਇਸੇ ਕਾਰਖਾਨਿਆਂ ਵਿੱਚ ਹੀ ਢਾਲੀਆਂ ਜਾਂਦੀਆਂ ਸੀ। ਚੌਥਾ ਕਾਰਖਾਨਾ ਨਕੋਦਰ ਪਰਗਨਾ ਜਲੰਧਰ ਵਿੱਚ ਸੀ, ਜੋ ਖਲੀਫਾ ਇਮਾਦਦੀਨ ਦੇ ਕੈਦੇ ਖਾਨ ਦੀ ਤਹਿਤ ਵਿੱਚ ਚੱਲਦਾ ਸੀ। ਪੰਜਵਾਂ ਕਾਰਖਾਨਾ ਸ਼ੇਖੂਪੁਰੇ ਵਿੱਚ ਸੀ। ਹੁਣ ਇੱਥੇ ਤੁਹਾਨੂੰ ਅਸੀਂ ਤੋਪਾਂ ਢਾਲਣ ਵਾਲੇ ਕੁਝ ਕੁ ਕਾਰੀਗਰਾਂ ਦੇ ਨਾਂ ਵੀ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਸੀ ਸੂਬਾ ਸਿੰਘ, ਗੋਬਿੰਦ ਸਿੰਘ ਪੁੱਤਰ ਸਰੂਪ ਸਿੰਘ, ਰਾਏ ਸਿੰਘ ਤੋਪਸਾਜ਼, ਮੀਆਂ ਖਾਨ ਮੁਹੰਮਦ ਪੁੱਤਰ ਚੌਧਰੀ ਗੁਲਾਮ ਮੁਹੰਮਦ ਦਾ, ਸੁੱਧਾ ਸਿੰਘ, ਅਫਜ਼ਲ ਅਲੀ, ਇਮਾਮਦੀਨ ਖਤਾਈ, ਰੂਪ ਸਿੰਘ, ਅਨੂਪ ਸਿੰਘ, ਮੁਹੰਮਦ ਹਯਾਤ ਤੇ ਬਾਗੀ ਖਾਨ। ਹੁਣ ਵੀਡੀਓ ਦੇ ਆਖਰ ਵਿੱਚ ਤੁਹਾਨੂੰ ਫੌਜ ਦੀ ਗਿਣਤੀ ਬਾਰੇ ਵੀ ਦੱਸ ਦਿੰਦੇ ਹਾਂ। ਮਹਾਰਾਜਾ ਰਣਜੀਤ ਸਿੰਘ ਦੇ ਅਕਾਲ ਚਲਾਣੇ ਦੇ ਸਮੇਂ ਸਾਰੀ ਗਿਣਤੀ ਪੈਦਲ ਅਤੇ ਸਵਾਰਾਂ ਦੀ 1,23,800 ਜਵਾਨ ਸੀ, ਜਿਨ੍ਹਾਂ ਦੀ ਵੰਡ ਕਿ ਇਸ ਤਰ੍ਹਾਂ ਹੁੰਦੀ ਸੀ। ਇਹਨਾਂ ਵਿੱਚੋਂ 87,000 ਪੈਦਲ ਫੌਜੀ ਸਨ, 5000 ਅਕਾਲੀ ਸੀ, 92,000 ਜੋੜ ਪੈਦਲ ਫੌਜਾਂ ਦਾ ਹੁੰਦਾ ਸੀ, 16,800 ਸਵਾਰ ਘੋੜਚੜੇ ਸਣੇ ਤੋਪਾਂ ਦੇ ਹੁੰਦੇ ਸਨ, 15,000 ਸਵਾਰ ਜਾਗੀਰਦਾਰਾਂ ਦੇ ਹੁੰਦੇ ਸਨ, 31,800 ਜੋੜ ਸਵਾਰਾਂ ਦੇ ਹੁੰਦੇ ਸੀ। ਸੋ ਇਸ ਤਰ੍ਹਾਂ ਇਹ ਸਾਰਾ ਜੋੜ 1,23,800 ਬਣਦਾ ਹੈ। ਸਿੱਖ ਰਾਜ ਦੇ ਕੋਲ ਉਸ ਸਮੇਂ 384 ਵੱਡੀਆਂ ਤੋਪਾਂ ਹੁੰਦੀਆਂ ਸਨ, 400 ਤੋਪਾਂ ਹਲਕੀਆਂ ਹੁੰਦੀਆਂ ਸੀ, ਜਿਨ੍ਹਾਂ ਨੂੰ ਕਿ ਛੁਤਰੀ ਵੀ ਕਹਿੰਦੇ ਸੀ। ਸੋ ਇਸ ਤਰ੍ਹਾਂ ਇਹਨਾਂ ਸਾਰੀਆਂ ਤੋਪਾਂ ਦਾ ਜੋੜ 784 ਬਣਦਾ ਹੈ। ਸੋ ਇਹ ਤਾਂ ਸੀ ਖਾਲਸਾ ਰਾਜ ਦੇ ਡਿਫੈਂਸ ਸਿਸਟਮ ਦੀ ਪੂਰੀ ਜਾਣਕਾਰੀ। ਇਸ ਤੋਂ ਅਗਲੀ ਵੀਡੀਓ ਵਿੱਚ ਸ਼੍ਰੀ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਮੁਲਕੀ ਪ੍ਰਬੰਧ ਬਾਰੇ ਗੱਲ ਕਰਾਂਗੇ। ਜੇਕਰ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਮੁਲਕੀ ਪ੍ਰਬੰਧ ਨੂੰ ਜਾਣਨਾ ਚਾਹੁੰਦੇ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਖਰਕਾਰ ਇੰਨਾ ਵਿਸ਼ਾਲ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੁਆਰਾ ਕਿਵੇਂ ਕੰਟਰੋਲ ਕੀਤਾ ਜਾਂਦਾ ਸੀ ਅਤੇ ਇੱਥੋਂ ਦਾ ਹਰ ਇੱਕ ਵਸਨੀਕ, ਭਾਵੇਂ ਉਹ ਕਿਸਾਨ, ਕਾਰੋਬਾਰੀ ਜਾਂ ਕੋਈ ਵੀ ਸੀ, ਉਹ ਹਰ ਇੱਕ ਖੁਸ਼ ਕਿਵੇਂ ਸੀ। ਇਸ ਬਾਰੇ ਆਪਾਂ ਪੂਰੀ ਡਿਟੇਲ ਵਿੱਚ ਅਗਲੀ ਵੀਡੀਓ 'ਚ ਗੱਲ ਕਰਾਂਗੇ, ਜੇਕਰ ਤੁਸੀਂ ਕਮੈਂਟ ਕਰਕੇ ਇਸ ਦੀ ਲੋੜ ਮਹਿਸੂਸ ਕਰੋਗੇ।
ਸੋ ਉਮੀਦ ਹੈ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਣੀ। ਜੇਕਰ ਵੀਡੀਓ ਤੁਹਾਨੂੰ ਪਸੰਦ ਆਈ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਹੋਰ ਅਜਿਹੀ ਹੀ ਇਤਿਹਾਸਕ ਵੀਡੀਓ ਦੇ ਨਾਲ। ਧੰਨਵਾਦ।